ਹੇ ਗੁਰੂ, ਤੂੰ ਬਹੁਤ ਉੱਚਾ ਹੈ, ਬਹੁਤ ਉੱਚਾ ਹੈ, ਮੈਂ ਨਹੀਂ ਸਮਝ ਸਕਦਾ। ਤੂੰ ਬਹੁਤ ਮਹਾਨ ਹੈ, ਬਹੁਤ ਮਹਾਨ ਹੈ, ਮੇਰੀ ਸਮਝ ਤੋਂ ਪਰੇ, ਮੇਰੀ ਸਮਝ ਤੋਂ ਪਰੇ। ਇਹ ਮੰਨਣਾ ਹੁਣ ਸ਼ਰਧਾ ਤੇ ਖੜਾ ਹੈ। ਸ਼ਰਧਾ ਮਨੁੱਖ ਨੂੰ ਉੱਚਾ ਕਰਦੀ ਹੈ, ਇਹ ਵੀ ਮੈਂ ਅਰਜ਼ ਕਰਦਾ। ਅਗਰ ਕਿਸੇ ਦੇ ਅੰਦਰ ਸ਼ਰਧਾ ਨਹੀਂ ਤੇ ਆ ਰਿਹਾ ਹੈ ਗੁਰਦੁਆਰੇ, ਇਹਦੀ ਜ਼ਿੰਦਗੀ ਕੋਈ ਬੁਲੰਦੀਆਂ ਨੂੰ ਨਹੀਂ ਛੂਏਗੀ, ਇਹਦਾ ਜੀਵਨ ਕੋਈ ਉਚਾਈਆਂ ਨੂੰ ਨਹੀਂ ਛੂਏਗਾ। ਜੇ ਅੱਜ ਤੱਕ 30-40 ਸਾਲ ਤੋਂ ਕੋਈ ਗੁਰਦੁਆਰੇ ਆ ਰਿਹਾ, ਕਥਾ ਕੀਰਤਨ ਸੁਣ ਰਿਹਾ ਹੈ, ਤੇ ਜ਼ਿੰਦਗੀ ਕੋਈ ਉੱਚੀ ਨਹੀਂ ਹੋਈ, ਜੀਵਨ ਦੇ ਵਿੱਚ ਕੋਈ ਉਚਾਈਆਂ ਦਿਸੀਆਂ ਨਹੀਂ ਨੇ, ਸੁਰਤ ਨੇ ਬੁਲੰਦੀਆਂ ਨੂੰ ਛੋਇਆ ਨਹੀਂ ਹੈ, ਤੇ ਇਹ ਸ਼ਰਧਾਹੀਣ ਹੋਵੇਗਾ, ਸ਼ਰਧਾ ਨਹੀਂ ਹੋਵੇਗੀ। ਜੈਸੇ ਅਸੀਂ ਮੰਨਦੇ ਹਾਂ, ਹੇ ਗੁਰੂ ਤੂੰ ਇਤਨਾ ਉੱਚਾ ਹੈ, ਇਤਨਾ ਮਹਾਨ ਹੈ, ਮੇਰੀ ਸਮਝ ਤੋਂ ਪਰੇ। ਗੁਰੂ ਨੂੰ ਮਹਾਨ ਮੰਨਦਿਆਂ ਹੀ ਸ਼ਰਧਾ ਮਨੁੱਖ ਨੂੰ ਮਹਾਨ ਬਣਾਉਣ ਲੱਗ ਪੈਂਦੀ ਏ। ਸ਼ਰਧਾਲੂ ਮਨੁੱਖ ਮਹਾਨ ਹੋ ਜਾਂਦਾ ਹੈ। ਮੇਰੇ ਮੰਨਣ ਦਾ ਕਾਰਨ ਸ਼ਰਧਾ ਹੈ। ਮੈਨੂੰ ਸਮਝ ਦੇ ਤੇ ਕੁਛ ਨਹੀਂ ਆਇਆ ਗੁਰੂ, ਕਿਉਂ? ਮੇਰੀ ਸਮਝ ਤੋਂ ਉੱਚਾ ਸੀ, ਮੇਰੀ ਪਕੜ ਦੇ ਉੱਤੇ ਨਹੀਂ ਆਇਆ, ਕਿਉਂਕਿ ਮੇਰੀ ਹੱਥਾਂ ਦੀ ਸ਼ਕਤੀ ਤੋਂ ਮਹਾਨ ਸੀ। ਮੇਰੀ ਸਮਝ ਦੇ ਉੱਤੇ ਕੁਛ ਨਹੀਂ ਆਇਆ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ। ਤੂੰ ਤੇ ਬੜਾ ਸਮਰੱਥ ਸ਼ਕਤੀਸ਼ਾਲੀ, ਮੇਰੀ ਅਕਲ ਬਹੁਤ ਛੋਟੀ। ਇਹ ਸ਼ਰਧਾ ਦਾ ਸੰਬੰਧ ਹੈ, ਇਹ ਸ਼ਰਧਾ ਦਾ ਸੰਬੰਧ ਹੈ। ਇਹ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਮੰਨਣ ਦਾ ਸੰਬੰਧ ਪ੍ਰੇਮ ਹੈ, ਇਹ ਮਨੁੱਖ ਨੂੰ ਮਨੁੱਖ ਬਣਾ ਦਿੰਦਾ ਹੈ। ਮੈਂ ਫਿਰ ਅਰਜ਼ ਕਰਾਂ, ਕੋਈ ਕੋਈ ਮਨੁੱਖ ਹੁੰਦਾ, ਸਾਰੇ ਮਨੁੱਖ ਨਹੀਂ ਨੇ, ਇਸ ਚੱਕਰ 'ਚ ਵੀ ਨਾ ਪੈਣਾ। ਮਨੁੱਖਤਾ ਉਸ ਦਿਨ ਸ਼ੁਰੂ ਹੁੰਦੀ ਹੈ ਜਿਸ ਦਿਨ ਮੈਂ ਮਨੁੱਖ ਨੂੰ ਮੰਨਦਾ। ਸਿਰਫ ਇਸ ਕਰਕੇ ਹੀ ਮੰਨਦਾ ਕਿਉਂਕਿ ਮੈਂ ਮਨੁੱਖ ਹਾਂ ਤੇ ਉਹ ਮਨੁੱਖ ਹੈ। ਫਿਰ ਮਨੁੱਖਤਾ ਸ਼ੁਰੂ ਹੁੰਦੀ ਹੈ। ਮਨੁੱਖ ਦਾ ਮਨੁੱਖ ਨਾਲ ਸੰਬੰਧ ਨਹੀਂ ਹੈ। ਮੈਂ ਦੇਖ ਕੇ ਹੈਰਾਨ ਹੋਣਾ, ਸ਼ੇਰ ਸ਼ੇਰ ਦਾ ਮਾਸ ਨਹੀਂ ਖਾਂਦਾ, ਗਿੱਦੜ ਗਿੱਦੜ ਨੂੰ ਨਹੀਂ ਖਾਂਦਾ, ਚੀਤਾ ਚੀਤੇ ਨੂੰ ਨਹੀਂ ਮਾਰਦਾ। ਇੱਕ ਬੰਦਾ ਹੀ ਹੈ ਬਸ, ਬੰਦੇ ਨੂੰ ਮਾਰਦਾ, ਹਰ ਤਰੀਕੇ ਨਾਲ ਮਾਰਦਾ। ਮਨੁੱਖ ਹੀ ਮਨੁੱਖ ਦਾ ਖੂਨ ਪੀਂਦਾ। ਬਾਜ਼ ਚਿੜੀਆਂ ਦਾ ਸ਼ਿਕਾਰ ਕਰਦਾ ਹੋਵੇਗਾ, ਕਬੂਤਰਾਂ ਦਾ ਕਰਦਾ ਹੈ, ਕੋਈ ਬਾਜ਼ ਬਾਜ਼ ਦਾ ਮਾਸ ਨਹੀਂ ਖਾਂਦਾ, ਕੋਈ ਸ਼ੇਰ ਸ਼ੇਰ ਦਾ ਮਾਸ ਨਹੀਂ ਖਾਂਦਾ।
ਚੰਗੀ ਤਰ੍ਹਾਂ ਮੈਨੂੰ ਯਾਦ ਹੈ, ਸਵਾਮੀ ਨਿਰਮਲ ਜੀ, ਜਿਨ੍ਹਾਂ ਦੇ ਵੇਦਾਂਤ ਸੰਮੇਲਨ ਚੱਲਦੇ ਨੇ, ਦਾਸ ਨੇ ਕੱਲ੍ਹ ਹਾਜ਼ਰੀ ਭਰੀ ਉੱਥੇ, ਤੇ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਇਹ ਦੋਵੇਂ ਅਲਵਰ ਆਏ ਸਨ ਸਮਾਗਮ ਤੇ। ਮੈਂ ਉਹਨਾਂ ਨੂੰ ਸਰੋਪਾ ਭੇਟ ਕੀਤਾ ਤੇ ਮਾਇਆ ਭੇਟ ਕੀਤੀ। ਮੈਂ ਕਿਹਾ, ਇਸ ਤਰੀਕੇ ਨਾਲ ਜੋ ਗੁਰੂ ਨੇ ਚਲਾਇਆ ਹੋਇਆ ਹੈ, ਇਹ ਚੱਲਦਾ ਹੈ। ਨਿਰਮਲ ਜੀ ਤੇ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ ਮੈਨੂੰ ਕਹਿਣ ਲੱਗੇ, ਮਸਕੀਨ ਜੀ, ਤੁਸੀਂ ਕਦੀ ਦੇਖਿਆ ਸ਼ੇਰ ਸ਼ੇਰ ਦਾ ਮਾਸ ਖਾਂਦਾ ਹੋਵੇ, ਗਿੱਦੜ ਗਿੱਦੜ ਦਾ ਮਾਸ ਖਾਂਦਾ ਹੋਵੇ, ਬਾਜ਼ ਬਾਜ਼ ਦਾ ਮਾਸ ਖਾਂਦਾ ਹੋਵੇ? ਇਸ ਤਰ੍ਹਾਂ ਦਾ ਕੁਝ ਪ੍ਰਤੱਖ ਕਰਕੇ ਦਿਖਾ ਸਕੋ ਜਾਂ ਦੱਸ ਸਕੋ ਤਾਂ ਲੈ ਲਵਾਂਗੇ, ਨਹੀਂ ਤੇ ਇਹ ਸਰੋਪਾ ਹੀ ਠੀਕ ਹੈ। ਮੈਂ ਬਹੁਤ ਕਿਹਾ, ਨਹੀਂ ਮੰਨਿਆ, ਨਹੀਂ ਮੰਨਿਆ। ਮੰਨਣਾ ਮੰਗ ਤੇ ਖੜਾ ਹੋ ਸਕਦਾ ਹੈ, ਮੰਨਣਾ ਪ੍ਰੇਮ ਤੇ ਖੜਾ ਹੋ ਸਕਦਾ ਹੈ, ਮੰਨਣਾ ਸ਼ਰਧਾ ਤੇ ਖੜਾ ਹੋ ਸਕਦਾ ਹੈ। ਤੂੰ ਬਹੁਤ ਮਹਾਨ ਹੈ, ਬਹੁਤ ਮਹਾਨ ਹੈ, ਬਹੁਤ ਮਹਾਨ ਹੈ। ਮੈਂ ਬਿਸਮਾਦ ਹੋ ਜਾਣਾ। ਤੂੰ ਰਹੱਸਮਈ ਹੈ। ਵਿਗਿਆਨ ਨੇ ਰਹੱਸ ਕਿਸੇ ਹੱਦ ਤੱਕ ਮਨੁੱਖ ਦਾ ਖਤਮ ਕਰ ਦਿੱਤਾ ਹੈ। ਰਹੱਸ ਕਿੱਥੇ ਪੈਦਾ ਹੁੰਦਾ ਹੈ, ਬਿਸਮਾਦ ਕਿੱਥੇ ਪੈਦਾ ਹੁੰਦਾ ਹੈ? ਜਿਹਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰਾਂ ਤੇ ਸਮਝ ਨਾ ਸਕਾਂ, ਤਾਂ ਹੈਰਾਨਕੁਨ ਅਵਸਥਾ ਬਣ ਜਾਂਦੀ ਹੈ। ਉਹਨੂੰ ਬਿਸਮਾਦ ਕਹਿੰਦੇ ਨੇ, ਉਹਨੂੰ ਰਹੱਸ ਕਹਿੰਦੇ ਨੇ। ਵਿਗਿਆਨ ਕਹਿੰਦਾ ਹੈ, ਬਿਸਮਾਦ ਦੀ ਕੋਈ ਗੱਲ ਨਹੀਂ ਹੈ, ਜੋ ਸਮਝ ਦੇ ਚ ਨਹੀਂ ਆਈ, ਕੱਲ੍ਹ ਸਮਝ ਲਵਾਂਗੇ। ਬਿਸਮਾਦ ਹੋਣ ਦੀ ਕੀ ਲੋੜ ਹੈ, ਹੈਰਾਨ ਹੋਣ ਦੀ ਕੀ ਲੋੜ ਹੈ? ਜੋ ਅੱਜ ਜਿਹੜੀ ਚੀਜ਼ ਸਮਝ ਦੇ ਚ ਨਹੀਂ ਆਈ, ਕੱਲ੍ਹ ਸਮਝ ਲਵਾਂਗੇ। ਵਿਗਿਆਨ ਦੇ ਇਹ ਦਾਅਵੇ ਮਨੁੱਖ ਦੇ ਰਹੱਸ ਨੂੰ, ਬਿਸਮਾਦੀ ਅਵਸਥਾ ਨੂੰ ਖਤਮ ਕਰ ਰਹੇ ਨੇ। ਇਸ ਵਾਸਤੇ ਮਨੁੱਖ ਦੇ ਕੋਲ ਅੱਜ ਰਹੱਸ ਨਹੀਂ ਹੈ ਤੇ ਮਨੁੱਖ ਦਾ ਪ੍ਰਕਿਰਤੀ ਨਾਲ ਵੀ ਸੰਬੰਧ ਟੁੱਟ ਗਿਆ। ਕਿਸ ਮੂਲ ਤੇ ਮਾਣਕ ਕਰਿਆ, ਕਵਨ ਪ੍ਰਤਾਪ ਤੁਮਾਰਾ। ਜ਼ਰਾ ਵੇਖੀਏ ਤੇ ਸਹੀ, ਕਿਸ ਮੈਲੀ ਬੂੰਦ ਤੋਂ, ਕਿਸ ਮੈਲੇ ਖੂਨ ਤੋਂ ਇਹ ਸਰੀਰ ਦਾ ਢਾਂਚਾ ਬਣਿਆ, ਜ਼ਰਾ ਦੇਖੀਏ, ਗਹਿਰਾਈ ਨਾਲ ਦੇਖੀਏ ਤੇ ਮਨੁੱਖ ਬਿਸਮਾਦ ਹੋ ਜਾਏਗਾ। ਇੱਕ ਨਿੱਕਾ ਜਿਹਾ ਬੀਜ ਜ਼ਮੀਨ ਦੇ ਵਿੱਚ ਅੰਕੁਰਿਤ ਹੁੰਦਾ ਹੈ, ਇੰਨਾ ਵੱਡਾ ਦਰਖਤ ਬਣ ਜਾਂਦਾ ਹੈ, ਮਨੁੱਖ ਬਿਸਮਾਦ ਹੋ ਜਾਏਗਾ। ਚਾਰੋਂ ਪਾਸੇ ਬਿਸਮਾਦ ਹੀ ਬਿਸਮਾਦ ਹੈ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਇਸ ਸੰਬੰਧ ਜੋ ਲੰਬੇ ਚੌੜੇ ਸ਼ਲੋਕ ਲਿਖ ਦਿੱਤੇ। ਹੇ ਪ੍ਰਭੂ, ਇਹ ਵਗਦੀ ਹੋਈ ਪਵਨ ਵੀ ਮੈਨੂੰ ਬਿਸਮਾਦ ਕਰ ਦਿੰਦੀ ਹੈ, ਇਹ ਜਲਦੀ ਹੋਈ ਅਗਨ ਵੀ ਮੈਨੂੰ ਬਿਸਮਾਦ ਕਰ ਦਿੰਦੀ ਹੈ, ਇਹ ਸਾਰੇ ਦੁਨੀਆ ਦੀਆਂ ਆਵਾਜ਼ਾਂ, ਪਸ਼ੂ ਪਕਸ਼ੀਆਂ ਦੀਆਂ, ਮਨੁੱਖਾਂ ਦੀਆਂ, ਇਹ ਵੀ ਮੈਨੂੰ ਬਿਸਮਾਦ ਕਰ ਦਿੰਦੀਆਂ ਨੇ। ਇਤਨੇ ਮਨੁੱਖ ਤੂੰ ਬਣਾਏ, ਹਰ ਇੱਕ ਦੀ ਆਵਾਜ਼ ਅਲੱਗ-ਅਲੱਗ। ਇਤਨੇ ਪੰਛੀ ਤੂੰ ਬਣਾਏ, ਬਾਜ਼ ਦੀ ਆਵਾਜ਼ ਅਲੱਗ, ਚਿੜੀਆਂ ਦੀ ਅਲੱਗ, ਕਬੂਤਰਾਂ ਦੀ ਅਲੱਗ। ਇਤਨੇ ਤੂੰ ਪਸ਼ੂ ਬਣਾਏ, ਗਊ ਦੀ ਆਵਾਜ਼ ਹੋਰ, ਘੋੜੇ ਦੀ ਹੋਰ, ਸ਼ੇਰ ਦੀ ਹੋਰ, ਗਿੱਦੜ ਦੀ ਹੋਰ। ਇੰਨੀਆਂ ਆਵਾਜ਼ਾਂ, ਮੈਂ ਤੇ ਬਿਸਮਾਦ ਹੋ ਜਾਂਦਾ, ਬਿਸਮਾਦ ਹੋ ਜਾਂਦਾ। ਇਸ ਤਰ੍ਹਾਂ ਕੋਈ ਕੋਈ ਲੈਂਦਾ ਹੈ, ਪ੍ਰਕਿਰਤੀ ਨਾਲ ਤੇ ਮਨੁੱਖ ਦਾ ਸੰਬੰਧ ਟੁੱਟ ਗਿਆ। ਸ਼ਰਧਾਲੂ ਬਿਸਮਾਦ ਦੇ ਜੀਵਨ ਹੈ, ਹਰ ਵਕਤ ਬਿਸਮਾਦ ਵਿੱਚ। ਕਾਰਨ ਉਹਨੂੰ ਇੱਕ ਸਮਝ ਆ ਗਈ, ਨਹੀਂ ਸਮਝ ਸਕਦਾ ਮੈਂ। ਉਹਨੂੰ ਪਤਾ ਚੱਲ ਗਿਆ, ਮੈਂ ਪੂਰਨ ਬੋਧ ਨਹੀਂ ਹਾਸਲ ਕਰ ਸਕਦਾ। ਨਿੱਕਾ ਜਿਹਾ ਮੇਰੇ ਕੋਲ ਪਿਆਲਾ ਹੈ, ਕਿਵੇਂ ਮੈਂ ਇਹਦੇ ਸਾਗਰ ਨੂੰ ਬੰਦ ਕਰਾਂ? ਬਿਸਮਾਦ ਦੇ ਜੀਂਦਾ ਹੈ। ਸ਼ਰਧਾ ਦਾ ਸੰਬੰਧ ਹੈ, ਹਰ ਵਕਤ ਕਹਿੰਦਾ ਹੈ, ਤੂੰ ਵੱਡਾ ਹੈ, ਤੂੰ ਵੱਡਾ ਹੈ, ਤੂੰ ਵੱਡਾ ਹੈ, ਤੂੰ ਵੱਡਾ ਹੈ। ਇਹ ਮੰਨਣਾ ਸ਼ਰਧਾ ਤੇ ਖੜਾ ਹੈ। ਇੱਕ ਚੌਥਾ ਮੰਨਣਾ ਹੈ, ਉਹ ਮੰਨਣਾ ਮਨੁੱਖ ਨੂੰ ਪਰਮਾਤਮਾ ਹੀ ਬਣਾ ਦਿੰਦਾ ਹੈ, ਈਸ਼ਵਰ ਹੀ ਬਣਾ ਦਿੰਦਾ ਹੈ। ਉਹ ਮੰਨਣਾ ਭਗਤੀ ਤੇ ਖੜਾ ਹੈ, ਉਹ ਮੰਨਣਾ ਭਾਵਨਾ ਤੇ ਖੜਾ ਹੈ। ਉਹਦੇ ਚ ਭਗਵਾਨ ਤੇ ਭਗਤ ਦੇ ਚ ਭੇਦ ਨਹੀਂ ਰਹਿ ਜਾਂਦਾ, ਇੱਕ ਹੋ ਜਾਂਦਾ ਹੈ, ਇੱਕ ਹੋ ਜਾਂਦਾ ਹੈ। ਠੀਕ ਹੈ, ਤੂੰ ਮਹਾਨ ਹੈ, ਬੜੀ ਮੇਰੀ ਸ਼ਰਧਾ ਹੈ, ਪਰ ਮੈਂ ਵੀ ਤੇ ਤੇਰੇ ਕਰਕੇ ਹੀ ਹਾਂ। ਕਿਰਨ ਕਹਿ ਸਕਦੀ ਹੈ, ਸੂਰਜ ਤੂੰ ਮਹਾਨ ਹੈ, ਮਹਾਨ ਹੈ, ਪਰ ਮੈਂ ਵੀ ਤੇ ਤੇਰੀ ਅੰਸ਼ ਹੀ ਹਾਂ। ਲਹਿਰ ਕਹਿ ਸਕਦੀ ਹੈ, ਸਾਗਰ ਤੂੰ ਮਹਾਨ ਹੈ, ਮਹਾਨ ਹੈ, ਪਰ ਮੈਂ ਵੀ ਤੇ ਤੇਰੀ ਅੰਸ਼ ਹੀ ਹਾਂ। ਹੇ ਪ੍ਰਭੂ, ਤੂੰ ਮਹਾਨ ਹੈ, ਮਹਾਨ ਹੈ, ਪਰ ਮੈਂ ਵੀ ਤੇ ਤੇਰੀ ਅੰਸ਼ ਹੀ ਹਾਂ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨਾ ਮੰਸ। ਇਹ ਫਿਰ ਅੰਸ਼ ਅੰਸ਼ੀ ਵਿੱਚ ਸਮਾ ਜਾਂਦੀ ਹੈ। ਇਹ ਕਿਰਨ ਸੂਰਜ ਦੇ ਚ ਲੀਨ ਹੋ ਜਾਂਦੀ ਹੈ, ਇਹ ਲਹਿਰ ਸਾਗਰ ਦੇ ਚ ਲੀਨ ਹੋ ਜਾਂਦੀ ਹੈ। ਐਸੀ ਸੂਝ ਬੂਝ ਰੱਖਣ ਵਾਲਾ ਮਨੁੱਖ ਜੋ ਲੀਨ ਹੁੰਦਾ ਹੈ, ਇਹਨੂੰ ਭਗਤੀ ਕਹਿੰਦੇ ਨੇ। ਜਿਸ ਢੰਗ ਦਾ ਸੰਬੰਧ ਜੁੜਦਾ ਹੈ, ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਮੈਂ ਬਿਸਮਾਦ ਹੋ ਜਾਂਦਾ, ਮੈਂ ਨਹੀਂ ਸਮਝ ਸਕਦਾ, ਇਹ ਮੰਨਣਾ ਸ਼ਰਧਾ ਤੇ ਖੜਾ ਹੈ। ਤੇਰੇ ਵਿਚਾਰ ਮੈਨੂੰ ਬਹੁਤ ਚੰਗੇ ਲੱਗਦੇ ਨੇ, ਬਾਣੀ ਬੜੀ ਚੰਗੀ ਲੱਗਦੀ, ਕੀਰਤਨ ਬੜਾ ਚੰਗਾ ਲੱਗਦਾ, ਕਥਾ ਬੜੀ ਚੰਗੀ ਲੱਗਦੀ ਹੈ, ਗੁਰੂ ਤੂੰ ਮੈਨੂੰ ਬਹੁਤ ਚੰਗਾ ਲੱਗਦਾ ਹੈ, ਇਹ ਮੰਨਣਾ ਪ੍ਰੇਮ ਤੇ ਖੜਾ ਹੈ। ਪਰ ਗੁਰੂ ਤੂੰ ਮੇਰੇ ਸਰੀਰਕ ਮਸਲੇ ਹੱਲ ਕਰ, ਤੂੰ ਮੇਰੇ ਪਰਿਵਾਰਕ ਮਸਲੇ ਹੱਲ ਕਰ, ਤੂੰ ਮੇਰੀਆਂ ਆਰਥਿਕ ਲੋੜਾਂ ਦੀ ਪੂਰਤੀ ਕਰ, ਇਹ ਮੇਰਾ ਮੰਨਣਾ ਸਨੇਹ ਤੇ ਖੜਾ ਹੈ, ਮੰਗਾਂ ਤੇ ਖੜਾ ਹੈ। ਤੇ ਮੈਨੂੰ ਕਹਿਣ ਦੇਣਾ, ਗਿਣਤੀ ਇਸ ਤਰ੍ਹਾਂ ਵਿਦਵਾਨਾਂ ਨੇ ਕੀਤੀ ਹੈ, ਗਾਲਬਨ 99% ਲੋਕ ਜੋ ਮੰਦਰ, ਮਸਜਿਦ, ਗੁਰਦੁਆਰੇ ਜਾਂਦੇ ਨੇ, ਇਹ ਮੰਗ ਕਰਕੇ ਹੀ ਜਾਂਦੇ ਨੇ। ਇਹ ਸਭ ਤੋਂ ਥੱਲੇ ਦੀ ਸ਼੍ਰੇਣੀ ਹੈ, ਸਭ ਤੋਂ ਥੱਲੇ। ਕਿਸੇ ਦੀ ਆਰਥਿਕ ਲੋੜਾਂ ਨੇ। ਮੈਂ ਦਿੱਲੀ ਵਿੱਚ ਦੇਖ ਕੇ ਦੰਗ ਰਹਿ ਗਿਆ, ਇੱਕ ਦੋ ਸ਼ਹਿਰਾਂ 'ਚ ਹੋਰ ਵੀ, ਅਸੀਂ ਚਲੀਆ ਪਏ ਕੱਟਦੇ ਹਾਂ, 40 ਦਿਨ ਜਾਣਾ ਹੈ। ਹੁਣ 40 ਦਿਨ ਜਾਣਾ, ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਤੇ ਹੈ ਨਹੀਂ। 40 ਦਿਨ ਜਾਣਾ ਐਸਾ ਭਾਈ ਗੁਰਦਾਸ ਨੇ ਨਹੀਂ ਲਿਖਿਆ, 40 ਦਿਨ ਜਾਣਾ ਐਸਾ ਭਾਈ ਨੰਦ ਲਾਲ ਨੇ ਨਹੀਂ ਲਿਖਿਆ। ਪਤਾ ਨਹੀਂ ਕਿਹੜੀ ਥਾਂ ਤੋਂ ਇਹਨਾਂ ਨੇ ਪੜ੍ਹ ਲਿਆ ਚਲੀਆ ਕੱਟਣਾ ਹੈ, ਚਲੀਆ ਕੱਟਣਾ ਹੈ। ਪਤਾ ਨਹੀਂ ਕਿੱਥੋਂ ਪੜ੍ਹ ਲਿਆ, ਕਿੱਥੋਂ ਸੁਣ ਲਿਆ। ਮੈਂ ਤੇ ਇੱਕ ਨੂੰ ਕਹਿ ਦਿੱਤਾ, ਪਾਣੀ 40 ਦਿਨ ਪੀਓਗੇ, ਰੋਟੀ 40 ਦਿਨ ਖਾਓਗੇ, ਬਾਅਦ ਵਿੱਚ ਨਹੀਂ ਨਾ ਖਾਓਗੇ। ਭੋਜਨ ਦਾ ਵੀ ਚਲੀਆ ਕੱਟ ਲਓ, ਸਿਰਫ ਭਜਨ ਦਾ ਹੀ ਚਲੀਆ। ਫਿਰ ਸਿਰਫ ਭੋਜਨ 40 ਦਿਨ ਖਾਓ, ਅੱਗੇ ਛੱਡ ਦੋ। ਨਹੀਂ, ਅੱਗੇ ਨਹੀਂ ਲਓ। ਭੋਜਨ ਦੀ ਤਾਂ ਜ਼ਿੰਦਗੀ ਲੋੜ ਹੈ, ਭਜਨ ਦੀ ਤਾਂ ਜ਼ਿੰਦਗੀ ਲੋੜ ਹੈ। ਇੱਕ ਸਰੀਰਕ ਤਾਜ਼ਗੀ ਦਿੰਦਾ ਹੈ, ਭੁੱਖ ਮਿਟਾਉਂਦਾ ਹੈ, ਇੱਕ ਆਤਮਿਕ ਆਨੰਦ ਦਿੰਦਾ ਹੈ, ਰਸ ਦਿੰਦਾ ਹੈ। ਚਲੀਆ ਅਗਿਆਨਤਾ ਤੇ ਖੜਾ ਹੈ, ਮੂੜਤਾ ਤੇ ਖੜਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਰ ਕੀਤਾ ਕੀ ਜਾਏ, ਚੌਥੀ ਸ਼੍ਰੇਣੀ ਹੈ, ਸਭ ਤੋਂ ਥੱਲੀ ਸ਼੍ਰੇਣੀ ਹੈ, ਮੰਗ ਤੇ ਖੜਾ ਹੈ। 40 ਦਿਨ ਜਾਂਦੇ ਆ, ਸ਼ਾਇਦ ਸਾਡੇ ਸਰੀਰਕ ਮਸਲੇ ਹੱਲ ਹੋ ਜਾਣ। ਚਲੋ ਚਲੀਆ ਕੱਟਦੇ ਹਾਂ, ਸ਼ਾਇਦ ਆਰਥਿਕ ਲੋੜਾਂ ਪੂਰੀਆਂ ਹੋ ਜਾਣ। ਸੰਸਾਰ ਦਾ ਭਰਮਣ ਕਰਦੇ ਹੋਇਆਂ ਜਦ ਮੈਨੂੰ ਕੋਈ ਕਹਿੰਦਾ, ਗਿਆਨੀ ਜੀ ਅਰਦਾਸ ਕਰਿਓ, ਅਰਦਾਸ ਬਸ ਇਹ ਚੌਥੀ ਸ਼੍ਰੇਣੀ ਦੀ ਹੁੰਦੀ ਹੈ, ਸਭ ਤੋਂ ਥੱਲੇ ਹੈ। ਇਹ ਮਸਲਾ ਹੈ ਸਾਡਾ, ਇਹ ਮਸਲਾ ਹੈ ਸਾਡਾ, ਇਹ ਮਸਲਾ ਹੈ। ਤੇ ਉਹ ਬੜਾ ਮੈਨੂੰ ਕਠੋਰ ਸਮਝ ਲੈਂਦੇ ਹੋਣਗੇ। ਮੈਂ ਕਿਹਾ ਇਸ ਤਰ੍ਹਾਂ ਦੀ ਅਰਦਾਸ ਮੇਰੇ ਕੋਲ ਨਹੀਂ ਆਉਂਦੀ, ਹੁੰਦੀ ਹੀ ਨਹੀਂ।
ਗੁਰੂ ਚੰਗਾ ਹੀ ਨਹੀਂ ਲੱਗਦਾ ਤੁਹਾਨੂੰ? ਮਾਂ ਨੂੰ ਪਤਾ ਹੈ, ਪਿਤਾ ਨੂੰ ਪਤਾ ਹੈ, ਮਾਸੂਮ ਬੱਚੇ ਦੀਆਂ ਲੋੜਾਂ ਕੀ ਨੇ। ਉਸ ਪਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਮੇਰੀਆਂ ਸਮੱਸਿਆਵਾਂ ਕੀ ਨੇ? ਨਹੀਂ ਹੱਲ ਹੋ ਰਹੀਆਂ ਤਾਂ ਸ਼ਾਇਦ ਇਸ ਦੇ ਵਿੱਚ ਵੀ ਭਲਾਈ ਹੋਵੇਗੀ। ਜੈਸੇ ਇੱਕ ਬੱਚਾ ਰੋਣ ਲੱਗ ਪੈਂਦਾ ਹੈ, ਉਹ ਅੱਗ ਦੇ ਵਿੱਚ ਹੱਥ ਪਾਉਂਦਾ ਹੈ ਤੇ ਮਾਂ ਉਹਦੇ ਹੱਥ ਨੂੰ ਰੋਕਦੀ ਹੈ। ਉਹ ਨਹੀਂ ਰੁਕਦਾ ਤੇ ਮਾਂ ਡਾਂਟਦੀ ਹੈ। ਡਾਂਟ ਕਰਕੇ, ਰੋਕਣ ਕਰਕੇ ਇਹ ਬੱਚਾ ਮਾਂ ਨੂੰ ਦੁਸ਼ਮਣ ਸਮਝ ਬੈਠਦਾ ਹੈ। ਮੈਂ ਅੱਗ ਨੂੰ ਪਕੜਨਾ ਚਾਹੁੰਦਾ, ਇਹ ਪਕੜਨਾ ਨਹੀਂ ਦਿੰਦੀ। ਮੈਂ ਅੱਗ ਵਿੱਚ ਹੱਥ ਪਾਣਾ ਚਾਹੁੰਦਾ, ਇਹ ਮੈਨੂੰ ਡਾਂਟਦੀ ਹੈ। ਬੱਚਾ ਮਾਂ ਨੂੰ ਦੁਸ਼ਮਣ ਸਮਝ ਲੈਂਦਾ ਹੈ। ਮਾਂ ਮਿੱਤਰ ਹੈ, ਮਾਂ ਮੋਹ ਕਰਕੇ ਉਸ ਨੂੰ ਰੋਕਦੀ ਹੈ, ਪਿਆਰਾ ਲੱਗ ਰਿਹਾ ਉਸ ਨੂੰ ਬੱਚਾ। ਤੇ ਉਹਦੇ ਰੋਣੇ ਨੂੰ ਵੇਖ ਕੇ ਮਾਂ ਆਖੇ, "ਅੱਛਾ ਜਾ," ਤਾਂ ਹੁਣ ਮਾਂ ਦੁਸ਼ਮਣ ਹੈ, ਹੁਣ ਮਾਂ ਦੁਸ਼ਮਣ, ਜਾ ਹੱਥ ਪਾ, ਜਾ ਪਕੜ ਅੱਗ ਨੂੰ, ਹੁਣ ਮਾਂ ਦੁਸ਼ਮਣ ਹੈ। ਜਿੱਥੇ ਕਿੱਥੇ ਸਾਡੀ ਲੋੜ ਮੰਗ ਪਰਮਾਤਮਾ ਨਹੀਂ ਪੂਰੀ ਕਰ ਰਿਹਾ, ਉਹ ਸਾਡੇ ਵਾਸਤੇ ਠੀਕ ਨਹੀਂ ਹੋਵੇਗੀ, ਨਹੀਂ ਹੋਵੇਗੀ। ਇਸ ਨੂੰ ਤੇ ਮੈਂ ਆਪਣੇ ਤਜਰਬੇ ਦੀ ਬਿਨਾ ਤੇ ਵੀ ਕਹਿ ਦਿਆਂ, ਨਹੀਂ ਠੀਕ ਹੋਵੇਗੀ, ਨਹੀਂ ਠੀਕ ਹੋਵੇਗੀ। ਅਗਰ ਪੂਰੀ ਕਿਧਰੇ ਹੋ ਜਾਂਦੀ ਤਾਂ ਫਿਰ ਦੁਰਘਟਨਾ ਹੀ ਹੋਣੀ ਸੀ, ਕੁਝ ਵੀ ਨਹੀਂ। ਇਹ ਬਾਅਦ ਵਿੱਚ ਸਮਝ ਆਉਂਦੀ ਹੈ, ਹੇ ਪ੍ਰਭੂ, ਚੰਗਾ ਹੋਇਆ ਤੂੰ ਮੇਰੀ ਉਹ ਮੰਗ ਨਹੀਂ ਪੂਰੀ ਕੀਤੀ, ਤੂੰ ਮੈਨੂੰ ਅੱਗ ਦੇ ਵਿੱਚ ਹੱਥ ਨਹੀਂ ਪਾਣ ਦਿੱਤਾ, ਚੰਗਾ ਕੀਤਾ। ਜੈਸੇ ਬੱਚਾ ਜਵਾਨ ਹੁੰਦਾ, ਥੋੜਾ ਸਮਝ ਆਉਂਦੀ ਹੈ, ਫਿਰ ਪਤਾ ਚੱਲਦਾ ਹੈ, ਮਾਂ ਨੇ ਡਾਂਟਿਆ ਸੀ, ਮਾਂ ਨੇ ਰੋਕਿਆ ਸੀ, ਚੰਗਾ ਕੀਤਾ ਸੀ। ਅੱਗ ਦੇ ਵਿੱਚ ਹੱਥ ਨਹੀਂ ਪਾਣ ਦਿੱਤਾ ਸੀ, ਚੰਗਾ ਕੀਤਾ ਸੀ। ਸਹਿਜੇ ਸਹਿਜੇ ਅਧਿਆਤਮਿਕ ਵਿਕਾਸ ਜਿਨ੍ਹਾਂ ਦਾ ਹੁੰਦਾ ਹੈ, ਜਪ ਕਰਦੇ ਨੇ, ਉਹਨਾਂ ਨੂੰ ਸਮਝ ਆਂਦੀ ਜਾਂਦੀ ਹੈ ਰੋਜ਼ ਰੋਜ਼, ਹੇ ਪ੍ਰਭੂ, ਜਿਹੜੀਆਂ ਜਿਹੜੀਆਂ ਖਾਹਿਸ਼ਾਂ ਤੂੰ ਸਾਡੀਆਂ ਨਹੀਂ ਪੂਰੀਆਂ ਕੀਤੀਆਂ, ਉਹਦੇ ਵਿੱਚ ਹੀ ਸਾਡੀ ਭਲਾਈ ਸੀ, ਉਹਦੇ ਵਿੱਚ ਹੀ ਚੰਗਿਆਈ ਸੀ। ਇਹ ਸਮਝ ਆ ਜਾਂਦੀ ਹੈ, ਇਹ ਪਤਾ ਚੱਲ ਜਾਂਦਾ ਹੈ ਕਿ ਜਿਹੜਾ ਇਹ